ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਅੱਛਾ, ਬਹੁਤ ਵੀਰਾਂ ਦੇ ਕਮੈਂਟ ਮੈਸੇਜ ਆਉਂਦੇ ਆ ਵੀ ਭਾਜੀ ਪ੍ਰੋਸੈਸ ਕੀ ਆ, ਮਤਲਬ ਜਦੋਂ ਆਪਾਂ ਫਾਈਲ ਇਟਲੀ ਦੀ ਐਮਬੈਸੀ ਦੇ ਵਿੱਚ ਜਮ੍ਹਾਂ ਕਰਾ ਦਿੰਦੇ ਆ ਹਨਾ, ਵੀ ਕਿੰਨੇ ਦਿਨਾਂ ਦੇ ਵਿੱਚ ਮੇਲ ਆ ਇੱਧਰ ਵਾਪਸ ਆਉਂਦੀ ਆ ਤੇ ਕਿੰਨੇ ਦਿਨਾਂ ਵਿੱਚ ਵੀਜ਼ਾ ਆਉਂਦਾ। ਇਹਦਾ ਕੋਈ ਵੀਰ ਮੇਰੇ ਪੱਕਾ ਕੋਈ ਟਾਈਮ ਟੇਬਲ ਨਹੀਂ ਹਨਾ, ਪੱਕਾ ਕੋਈ ਟਾਈਮ ਟੇਬਲ ਨਹੀਂ। ਮੇਰੀ ਇਹ ਮੈਂ ਪੂਰੀ ਵੀਡੀਓ ਬਣਾ ਕੇ YouTube ਤੇ ਪਾਉਂਗਾ ਕਿਉਂਕਿ ਰੀਲ ਦੇ ਵਿੱਚ ਨਹੀਂ ਪਾਈ ਜਾਂਦੀ ਸਾਰੀ। 1 ਅਗਸਤ ਦੀ ਫਾਈਲ ਜਮ੍ਹਾਂ ਹੋਈ ਵੀ ਆ ਐਮਬੈਸੀ ਦੇ ਵਿੱਚ, ਆਪਦੀ ਖੁਦ ਦੀ ਮੇਰੀ ਹਨਾ, 1 ਅਗਸਤ ਦੀ ਹੋਈ ਵੀ, ਅੱਜ 4 ਹੋ ਗਈ ਆ, 5, ਹਜੇ ਤੱਕ ਇੱਧਰ ਵੈਰੀਫਿਕੇਸ਼ਨ ਨਹੀਂ ਆਈ। ਜਦੋਂ ਵੈਰੀਫਿਕੇਸ਼ਨ ਆਉਂਦੀ ਆ, ਕਿਵੇਂ ਵੈਰੀਫਿਕੇਸ਼ਨ ਆਉਂਦੀ ਆ, ਕਿਹੜਾ ਕੋਡ ਆਉਂਦਾ, ਕਿਵੇਂ ਉਹਨੂੰ ਕਲਿੱਕ ਕਰਨਾ, ਕਿਵੇਂ ਕਨਫਰਮ ਕਰਨਾ, ਇਹ ਜਦੋਂ ਆ ਗਿਆ ਸਾਰਾ ਕੁਝ ਮੈਂ ਵੀਡੀਓ ਬਣਾ ਕੇ ਸ਼ੇਅਰ ਕਰੂੰਗਾ। ਇਹ ਜ਼ਰੂਰੀ ਨਹੀਂ ਵੀ 7 ਦਿਨਾਂ ਦੇ ਵਿੱਚ ਵੈਰੀਫਿਕੇਸ਼ਨ ਆ ਜੂ ਜਾਂ 10 ਦਿਨਾਂ ਦੇ ਵਿੱਚ ਵੀਜ਼ਾ ਆ ਜੂਗਾ, ਨਹੀਂ, ਹੋ ਵੀ ਸਕਦਾ ਤੇ ਨਹੀਂ ਵੀ। ਇਹ ਜ਼ਰੂਰੀ ਨਹੀਂ ਵੀ 10 ਦਿਨਾਂ ਦੇ ਵਿੱਚ ਜਾਂ 15 ਦਿਨਾਂ ਦੇ ਵਿੱਚ ਵੀਜ਼ਾ ਆ ਜੂਗਾ ਤੇ ਤੁਹਾਡੀ ਮੇਲ ਇਧਰੋਂ ਵੈਰੀਫਿਕੇਸ਼ਨ ਵਾਲੀ, ਕਨਫਰਮੇਸ਼ਨ ਵਾਲੀ ਕਿੰਨੇ ਦਿਨਾਂ ਚ ਆਉਂਦੀ ਆ। ਮੈਂ ਇਸ ਪੂਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗਾ। ਸੋ ਜਿਨ੍ਹਾਂ ਦੀਆਂ ਫਾਈਲਾਂ ਜਮ੍ਹਾਂ ਹੋ ਗਈਆਂ ਉਹ ਵੇਟ ਕਰੋ ਮੇਰੇ ਬਾਈ ਹਨਾ। ਜਿਨ੍ਹਾਂ ਦੇ ਵੀਜ਼ੇ ਆ ਗਏ ਤਾਂ ਬਹੁਤ ਵਧੀਆ ਗੱਲ ਆ, ਬਹੁਤਿਆਂ ਦੇ ਜ਼ਿਆਦੇ ਆ ਵੀ ਜਾਂਦੇ ਆ 8-10 ਦਿਨਾਂ 'ਚ, ਤੇ ਜਿਨ੍ਹਾਂ ਦੇ ਨਹੀਂ ਆਏ ਉਹ ਵੇਟ ਕਰ ਲਓ, ਵੀਜ਼ੇ ਸਾਰਿਆਂ ਦੇ ਆਉਣਗੇ। ਤੇ ਜਿਨ੍ਹਾਂ ਦੇ ਨੂਲੇ ਉਸ ਤੇ ਹਜੇ ਨਿਕਲੇ ਨਹੀਂਗੇ, ਸਾਲ ਵਾਲਿਆਂ ਦੀ ਗੱਲ ਕਰਦਾ, ਉਹ ਵੀ ਨਿਕਲ ਰਹੇ ਆ ਹੌਲੀ ਹੌਲੀ, ਹੌਲੀ ਹੌਲੀ ਨਿਕਲ ਰਹੇ ਆ ਉਹ ਵੀ। ਕਈਆਂ ਦੇ ਕੋਟੇ ਦੇ ਵਿੱਚ ਆ ਗਏ ਸੀ, ਨਿਕਲੇ ਨਹੀਂ, ਉਹ ਵੀ ਨਿਕਲ ਰਹੇ ਆ। ਸਤਿ ਸ਼੍ਰੀ।